ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਸਭ ਸੰਸਾਰ ਹੈ।
ਸੰਸਾਰ ਸ਼ੁੱਧ ਉਚਾਰਨ ਕਰਨਾ। ਸੂਹਵੀਏ ਸੂਹਾ ਸਭ ਸੰਸਾਰ ਹੈ।
ਜਿਨ ਦੁਰਮਤ ਦੂਜਾ ਭਾਉ, ਖਿਨ ਮਹਿ ਝੂਠ ਸਭ ਬਿਨ ਸਜਾਏ, ਜਿਉ ਟਿਕੈ ਨਾ ਬਿਰਖ ਕੀ ਛਾਉ।
ਖਿਨ ਮਹਿ ਝੂਠ ਸਭ ਬਿਨ ਸੁਜਾਇ, ਇਥੇ ਵਿਸਰਾਮ ਹੈ। ਜਿਉ ਟਿਕੈ ਨਾ ਬਿਰਖ ਕੀ ਛਾਉ।
ਗੁਰਮੁਖ ਲਾਲੋ ਲਾਲ ਹੈ, ਜਿਉ ਰੰਗ ਮਜੀਠ ਸਚੜਾਉ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਗੁਰਮੁਖ, ਇੱਥੇ ਯਮਕ ਲਾ ਦੇਣੀ ਹੈ, ਲਾਲੋ ਲਾਲ ਹੈ, ਇੱਥੇ ਵਿਸਰਾਮ ਹੈ। ਜਿਉ ਰੰਗ ਮਜੀਠ ਸ ਚੜਾਉ, ਵੱਖਰਾ ਪਾਠ ਕਰਨਾ ਹੈ, ਸਚੜਾਓ ਨਹੀਂ ਕਹਿਣਾ। ਸ ਚੜਾਉ ਪਦ ਜਿਹੜਾ ਇਹ ਭਾਰਾ ਉਚਾਰਨ ਕਰਨਾ ਹੈ, ਧਿਆਨ ਨਾਲ ਪਾਠ ਉਚਾਰਨ ਕਰਨਾ ਹੈ।
ਉਲਟੀ ਸਖਤ ਸਿਵੈ ਘਰ ਆਈ, ਮਨ ਵਸਿਆ ਹਰ ਅੰਮ੍ਰਿਤ ਨਾਉ। ਨਾਨਕ ਬਲਿਹਾਰੀ ਗੁਰ ਆਪਣੇ, ਜਿਤ ਮਿਲਿਐ ਹਰ ਗੁਣ ਗਾਉ। ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ, ਕੰਤ ਨ ਪਾਇਆ ਜਾਏ।
ਕੰਤ ਨ ਪਾਇਆ ਜਾਏ।
ਇਸ ਲਹਿਦੇ ਬਿਲਮ ਨ ਹੋਵਈ, ਰੰਡ ਬੈਠੀ ਦੂਜੈ ਭਾਇ। ਮੁੰਦ ਇਆਣੀ ਦੁੰਮਣੀ।
ਦੀ ਦੱਦੇ ਨਾਲ ਉਚਾਰਨ ਕਰਨਾ, ਡੱਡੇ ਨਾਲ ਨਹੀਂ, ਡੁੰਮਣੀ ਨਹੀਂ ਕਹਿਣਾ, ਦੁੰਮਣੀ। ਤੇ ਟਿੱਪੀ ਵੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨਾ ਹੈ, ਅਣਾਣਾ ਲਾਉਣਾ ਹੈ। ਮੁੰਦ ਇਆਣੀ ਦੁੰਮਣੀ ਸੂਹੈ ਵੇਸ ਲੁਭਾਏ।
ਮੁੰਦ ਇਆਣੀ ਦੁੰਮਣੀ ਸੂਹੈ ਵੇਸ ਲੋਭਾਏ। ਸ਼ਬਦ ਸੱਚੈ ਰੰਗ ਲਾਲ ਕਰ, ਭੈ ਭਾਇ ਸੀਗਾਰ ਬਣਾਏ। ਨਾਨਕ ਸਦਾ ਸੁਹਾਗਣੀ, ਜਿ ਚੱਲਣ ਸਤਿਗੁਰ ਭਾਏ।
ਚੱਲਨ ਨੰਨਾ ਹੈ ਜੀ, ਚੱਲਨ ਸਤਿਗੁਰ ਭਾਇ।
ਪੌੜੀ। ਆਪੇ ਆਪ ਉਪਾਇਨ ਆਪ ਕੀਮਤ ਪਾਈ, ਤਿਸ ਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ।
ਬੁਝਾਈ ਕਸ ਕੇ ਬੋਲਣਾ ਹੈ।
ਮਾਇਆ ਮੋਹ ਗਵਾਰ ਹੈ ਦੂਜੈ ਪਰਮਾਈ, ਮਨ ਮੁਖ ਠੌਰ ਨ ਪਾਇਨੀ ਫਿਰ ਆਵੈ ਜਾਈ। ਜੋ ਤਿਸ ਭਾਵੈ ਸੋ ਥੀਐ, ਸਭ ਚਲੈ ਰਜਾਈ।
ਸ਼ਲੋਕ ਮਹੱਲਾ ਤੀਜਾ।
ਸੂਹੈ ਵੇਸ ਕਾਮਣ ਕੁਲਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਇਹ ਧਿਆਨ ਨਾਲ ਕੁਲਖਣੀ ਨਹੀਂ ਕਹਿਣਾ, ਕੱਕੇ ਤੋਂ ਡੈਸ਼ ਦੇ ਕੇ ਉਚਾਰਨ ਕਰਨਾ, ਕੁਲੱਖਣੀ, ਥੋੜਾ ਜਿਹਾ ਕੱਸ ਕੇ ਬੋਲਣਾ। ਸੂਹੈ ਵੇਸ ਕਾਮਣ ਕੁਲੱਖਣੀ, ਇੱਥੇ ਵਿਸਰਾਮ। ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ, ਪਰ ਪੁਰਖ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਵੱਖਰਾ ਬੋਲਣਾ ਹੈ। ਪਰ ਪੁਰਖ ਧਰੇ ਪਿਆਰ। ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਉਸ ਪਦ ਤੇ ਯਮਕ ਲਾ ਦੇਣੀ ਹੈ, ਇਹਨੂੰ ਉਸ ਨਹੀਂ ਕਹਿਣਾ ਹੈ। ਉਸ ਸੀਲ ਨਾ ਸੰਜਮ, ਇੱਥੇ ਠਮਕ ਹੈ। ਸਦਾ ਝੂਠ ਬੋਲੇ, ਇੱਥੇ ਵਿਸਰਾਮ ਹੈ। ਮਨਮੁਖ ਕਰਮ ਖੁਆਰ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪਾਤਾਰ। ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸੀਗਾਰ। ਗਲ ਪੋਲਾ ਉਚਾਰਨ ਕਰਨਾ, ਪਹਿਰੈ ਹਾਹੀ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ। ਪੀਐ ਸਾਹੁਰੈ ਬਹੁ ਸੋਭਾ ਪਾਈ, ਤਿਸ ਪੂਜ ਕਰੇ ਸਭ ਸਹਿਸਾਰ। ਉਹ ਰਲਾਈ ਕਿਸੇ ਦੀ, ਉਹ ਰਲਾਈ ਕਿਸੇ ਦੀ ਨਾ ਰਲੈ, ਜਿਸ ਰਾਵੇ ਸਿਰਜਨਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸੀ ਪੁਰਖ ਭਰਤਾਰ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਤਾਗੇ ਗਾਲ ਹਾਰ। ਇਹ ਧਿਆਨ ਨਾਲ ਵਿਸਰਾਮ ਲਾਉਣਾ ਹੈ। ਸੂਹਾ ਰੰਗ ਸੁਪਨੈ ਨਿਸੀ, ਨਿਸੀ ਪੋਲਾ ਉਚਾਰਨ ਕਰਨਾ, ਨਿਸੀ ਨਹੀਂ ਕਹਿਣਾ ਹੈ। ਇੱਥੇ ਵਿਸਰਾਮ ਹੈ। ਬਿਨ ਤਾਗੇ, ਇਸ ਨੂੰ ਧਾਗੇ ਨਹੀਂ ਕਹਿ ਦੇਣਾ, ਤੱਤੇ ਨਾਲ ਉਚਾਰਨ ਕਰਨਾ, ਤਾਗੇ। ਗਲ ਹਾਰ, ਗਲਹਾਰ ਇਕੱਠਾ ਨਹੀਂ ਕਹਿ ਦੇਣਾ। ਸੱਚਾ ਰੰਗ ਮਜੀਠ ਕਾ, ਗੁਰਮੁਖ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬੁਰਿਆਈਆ ਛਾਰ। ਪੌੜੀ। ਇਹੋ ਜਗ ਆਪ ਉਪਾਇਓਨ, ਕਰ ਚੋਜ ਵਿਡਾਨ। ਪੰਚ ਧਾਤ ਵਿੱਚ ਪਾਈਅਨ, ਮੋਹ ਝੂਠ ਗੁਮਾਨ।
ਆਵੈ ਜਾਇ ਭਵਾਈਐ ਮਨਮੁਖ ਅਗਿਆਨ, ਇਕਨਾ ਆਪ ਬੁਝਾਇਓਨ ਗੁਰਮੁਖ ਹਰ ਗਿਆਨ। ਇਕਨਾ ਆਪ ਬੁਝਾਇਓਨ, ਇਹ ਕਸ ਕੇ ਪਦ ਉਚਾਰਨ ਕਰਨਾ, ਬੁਝਾਇਓਨ ਨਹੀਂ ਕਹਿਣਾ, ਬੁਝਾਇਓਨ। ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਓਨ ਹਰ ਨਾਮ ਨਿਧਾਨ।
ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਵੇਸ ਛੱਡ ਤੂੰ ਤਾ ਫਿਰ ਲੱਗੀ ਪਿਆਰ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸੂਹਵੀਏ, ਇਸ ਨੂੰ ਸੁਹਵੀਏ ਨਹੀਂ ਕਹਿਣਾ, ਸੂਹਵੀਏ, ਇੱਥੇ ਯਮਕ ਲਾ ਦੇਣੀ ਹੈ। ਸੂਹਾ ਵੇਸ ਛੱਡ ਤੂੰ, ਇੱਥੇ ਵਿਸਰਾਮ, ਤਾ ਇੱਥੇ ਯਮਕ ਲਾ ਦੇਣੀ ਹੈ। ਪਿਰ ਲੱਗੀ ਪਿਆਰ।
ਸੂਹੈ ਵੇਸ ਪਿਰ ਕਿਨੈ ਨ ਪਾਇਓ, ਮਨ ਮੁਖ ਦਜ ਮੁਈ ਗਾਵਾਰ।
ਹਾਂਜੀ, ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਸੂਹੈ ਵੇਸ ਪਿਰ ਕਿਨੈ ਨਾ ਪਾਇਓ, ਇੱਥੇ ਵਿਸਰਾਮ। ਮਨਮੁਖ, ਇੱਥੇ ਯਮਕ ਲਾ ਦੇਣੀ ਹੈ। ਦੱਜ ਜੱਜੇ ਨਾਲ ਨਹੀਂ ਬੋਲਣਾ, ਝੱਜੇ ਨਾਲ ਉਚਾਰਨ ਕਰਨਾ। ਦੱਜ ਮੁਈ, ਮੁਈ ਛੇਤੀ ਉਚਾਰਨ ਕਰਨਾ, ਮੂਈ ਦਲੈਂਕੜ ਨਹੀਂ ਲਾ ਦੇਣੇ। ਮਨਮੁਖ ਦੱਜ ਮੁਈ ਗਾਵਾਰ।
ਸਤਿਗੁਰ ਮਿਲਿਆ ਸੂਹਾ ਵੇਸ ਗਿਆ, ਹਉਮੈ ਵਿੱਚੋ ਮਾਰ। ਮਨ ਤਨ ਰਤਾ ਲਾਲ ਹੋਆ, ਰਸਨਾ ਰਤੀ ਗੁਣ ਸਾਰ।
ਰੱਤਾ ਪਦ, ਰੱਤੀ ਪਦ ਇਹ ਕਸ ਕੇ ਹੀ ਉਚਾਰਨ ਕਰਨੇ ਹਨ।
ਸਦਾ ਸੁਹਾਗਣ ਸ਼ਬਦ ਮਨ, ਭੈ ਭਾਏ ਕਰੇ ਸੀਗਾਰ। ਨਾਨਕ ਕਰਮੀ ਮਹਿਲ ਪਾਇਆ, ਪਿਰ ਰਾਖਿਆ ਉਰ ਧਾਰ। ਮਹੱਲਾ ਤੀਜਾ। ਮੁੰਦੇ ਸੂਹਾ ਪਰ ਹਰਹੁ, ਲਾਲ ਕਰਹੁ ਸੀਗਾਰ। ਆਵਣ ਜਾਣਾ ਵੀਸਰੈ, ਗੁਰ ਸਬਦੀ ਵਿਚਾਰ। ਮੁੰਦ ਸੁਹਾਵੀ ਸੋਹਣੀ, ਜਿਸ ਘਰ ਸਹਿਜ ਭਾਤਾਰ। ਨਾਨਕ ਸਾ ਧਨ ਰਾਵੀਐ, ਰਾਵੇ ਰਾਵਣ ਹਾਰ।
ਪਿੱਛੇ ਪੰਕਤੀ ਆਈ ਹੈ ਮੁੰਦੇ ਸੂਹਾ ਪਰ ਹਰਹੁ। ਕਈ ਪਰ ਹਰੋ ਹੀ ਕਹਿ ਜਾਂਦੇ ਨੇ, ਇੱਕ ਹਾਹਾ ਛੱਡ ਜਾਂਦੇ ਨੇ, ਦੋਵੇਂ ਹਾਹੇ ਉਚਾਰਨ ਕਰਨੇ ਹਨ। ਪਰ ਹਰਹੁ, ਮੁੰਦੇ ਸੂਹਾ ਪਰ ਹਰਹੁ ਲਾਲ ਕਰਹੁ ਸੀਗਾਰ।
ਪੌੜੀ। ਮੋਹ ਕੂੜ ਕੁਟੰਬ ਹੈ, ਮਨ ਮੁਖ ਮੁਗਧ ਰਤਾ। ਹਉਮੈ ਮੇਰਾ ਘਰ ਮੋਏ, ਕਿਛ ਸਾਥ ਨ ਲਿੱਤਾ। ਸਿਰ ਉੱਪਰ ਜਮ ਕਾਲ ਨ ਸੁਝਈ, ਦੂਜੈ ਭਰ ਮਿੱਤਾ।
ਸਿਰ ਉੱਪਰ ਜਮਕਾਲ ਨਾ ਸੁਝਈ, ਇੱਥੇ ਵਿਸਰਾਮ।
ਦੂਜਾ ਪਰਮਿੱਤਾ, ਤੱਤਾ ਉਚਾਰਨ ਕਰਨਾ ਹੈ, ਪਰਮਿੱਤਾ, ਤੱਦਾ ਨਹੀਂ ਬੋਲਣਾ ਹੈ।
ਫਿਰ ਵੇਲਾ ਹੱਥ ਨ ਆਵਈ ਜਮ ਕਾਲ ਵਸ ਕੀਤਾ, ਜਿਹਾ ਧੁਰ ਲਿਖ ਪਾਇਓਣ।
ਜਮ ਕਾਲ ਵਸ ਕੀਤਾ।
ਫਿਰ ਵੇਲਾ ਹੱਥ ਨ ਆਵਈ ਜਮ ਕਾਲ ਵਸ ਕੀਤਾ, ਜਿਹਾ ਧੁਰ ਲਿਖ ਪਾਇਓਣ ਸੇ ਕਰਮ ਕਮਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।